ਸਾਡੀ ਮੰਗ ਆ, ਸਾਨੂੰ ਜੀਣ ਦਿਓ। ਇਹ ਪ੍ਰਸ਼ਾਸਨ ਜਵਾਬ ਦਊਗਾ ਕਿ ਅਸੀਂ ਇੱਥੇ ਰਹੀਏ ਜਾਂ ਇੱਥੋਂ ਨਿਕਲ ਜਾਈਏ। ਆਪਣੇ ਪੰਜਾਬ, ਆਪਣੇ ਹਲਕੇ ਦੇ ਐਮਐਲਏ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਸਾਡੇ ਨਾਲ ਆ ਕੇ ਇੱਕ ਵਾਰੀ ਲੰਚ ਕਰਨ। ਹਲਵਾਈ ਅਸੀਂ ਲਾਵਾਂਗੇ, ਅਰੇਂਜ ਅਸੀਂ ਕਰਾਂਗੇ। 10 ਮਿੰਟ ਬਹਿ ਕੇ, ਇੱਥੇ ਬਹਿ ਕੇ ਲੰਚ ਕਰਕੇ ਦਿਖਾ ਦੇਣ। ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਜੇ ਡੰਪ ਨਾ ਚੱਕਿਆ ਗਿਆ ਤਾਂ ਅਸੀਂ ਇੱਥੇ ਧਰਨੇ ਦੇ ਪੱਕੇ ਧਰਨੇ ਤੇ ਬੈਠਾਂਗੇ।
ਲੁਧਿਆਣਾ ਬੱਸ ਸਟੈਂਡ ਪੁਲ ਦੇ ਹੇਠ ਨਵੀਂ ਸਕੂਟਰ ਮਾਰਕੀਟ ਦੇ ਦੁਕਾਨਦਾਰ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਦਰਅਸਲ ਪੁਲ ਦੇ ਨੇੜੇ 60 ਦੇ ਕਰੀਬ ਦੁਕਾਨਾਂ ਨੇ ਤੇ ਇਹਨਾਂ ਦੁਕਾਨਾਂ ਦੇ ਬਿਲਕੁਲ ਨਾਲ ਹੀ ਕੂੜੇ ਦਾ ਵੱਡਾ ਡੰਪ ਹੈ, ਜਿੱਥੇ ਨੇੜੇ ਤੇੜੇ ਦੇ ਇਲਾਕੇ ਦੇ ਲੋਕਾਂ ਦੇ ਘਰਾਂ ਦਾ ਕੂੜਾ ਇਕੱਠਾ ਕੀਤਾ ਜਾਂਦਾ ਹੈ ਤੇ ਦੁਕਾਨਦਾਰ ਮੋਟੇ ਕਿਰਾਏ ਲੈਣ ਦੇ ਬਾਵਜੂਦ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੋ ਰਹੇ ਨੇ, ਕਿਉਂਕਿ ਕੂੜੇ ਦੇ ਡੰਪ ਕਰਕੇ ਕੋਈ ਗ੍ਰਾਹਕ ਦੁਕਾਨ ਤੇ ਨਹੀਂ ਆਉਂਦਾ ਤੇ ਨਾ ਹੀ ਇਲਾਕੇ ਵਿੱਚ ਪਖਾਨਿਆਂ ਦਾ ਪ੍ਰਬੰਧ ਹੈ। ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਦੇ ਆਗੂਆਂ ਨੂੰ ਮਾਰਕੀਟ ਵਿੱਚ ਆ ਕੇ ਉਹਨਾਂ ਨਾਲ ਬੈਠ ਕੇ ਰੋਟੀ ਖਾਣ ਲਈ ਚੈਲੰਜ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਬਿਮਾਰੀਆਂ ਤੋਂ ਪੀੜਤ ਹੋ ਰਹੇ ਹਾਂ, ਨਾ ਹੀ ਬੈਠਣ ਦੀ ਥਾਂ ਹੈ ਤੇ ਨਾ ਹੀ ਕਿਤੇ ਖੜਨ ਦੀ। ਜੇਕਰ ਕੋਈ ਗਾਹਕ ਆਂਦਾ ਵੀ ਹੈ ਤਾਂ ਉਹ ਕੂੜੇ ਦੀ ਬਦਬੂ ਕਰਕੇ ਖੜਾ ਤੱਕ ਨਹੀਂ ਹੋ ਪਾਉਂਦਾ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਮੇਰਾ ਨਾਮ ਦੀਪਕ ਅਰੋੜਾ, ਮੈਂ ਲੁਧਿਆਣਾ ਸਕੂਟਰ ਬਾਜ਼ਾਰ ਐਸੋਸੀਏਸ਼ਨ ਦਾ ਪ੍ਰਧਾਨ ਹੈ। ਸਾਡੇ ਸਾਰੇ ਮੈਂਬਰ ਨਾਲ ਖੜੇ ਨੇ ਜੀ। ਮਾਮਲਾ 13 ਸਾਲ ਤੋਂ ਚੱਲ ਰਿਹਾ ਜੀ। 13 ਸਾਲ ਤੋਂ ਸਾਡੇ ਵੱਲ ਇੱਥੇ ਕਾਂਗਰਸੀ ਸਰਕਾਰ ਰਹੀ ਆ, ਅਕਾਲੀਆਂ ਦੀ ਸਰਕਾਰ ਰਹੀ ਆ, ਹਰ ਮੰਤਰੀ, ਸੀਐਮ ਸਾਹਿਬ ਤੱਕ ਇੱਥੋਂ ਨਿਕਲਦੇ ਰਹੇ ਆ, ਪਰ ਕਿਸੇ ਨੂੰ ਅੱਜ ਤੱਕ ਬਦਬੂ ਨਹੀਂ ਆਈ, ਕਿਸੇ ਨੂੰ ਗੰਦਗੀ ਨਹੀਂ ਦਿਖੀ ਸਾਡੀ। ਸਾਨੂੰ ਅੱਜ ਗੰਦਗੀ ਦੇ ਵਿੱਚ ਰਹਿੰਦੇ 13 ਸਾਲ ਹੋ ਗਏ। 13 ਸਾਲ ਤੋਂ ਅਸੀਂ ਰੋਲਾ ਪਾ ਰਹੇ ਹਾਂ ਵੀ ਸਾਡਾ ਡੰਪ ਚੱਕਿਆ ਜਾਵੇ। ਸਾਡੇ ਕੋਲ ਮੰਗ ਕਰਦੇ ਕਿਰਾਏ ਦੀ, ਸਾਡੇ ਕੋਲ ਮੰਗ ਰੋਜ਼ ਸਾਡੇ ਕਿਰਾਏ ਵਧਾ ਕੇ ਅੱਜ ਜੁਰਮਾਨੇ ਪਾ ਕੇ ਇਹਨਾਂ ਨੇ ਡਬਲ ਕਿਰਾਏ ਕਰਦੇ ਸਾਨੂੰ। ਅਸੀਂ ਕਿਰਾਇਆ ਦੇਣਾ ਕਿੱਥੋਂ ਦੀ ਆ? ਸਾਡੇ ਨਾਲ ਬੈਠੇ ਨੇ ਇੱਥੇ, ਕੰਮ ਕਰਕੇ ਦਿਖਾਣ ਗੰਦਗੀ ਦੇ ਵਿੱਚ। ਨਾ ਸਾਡੇ ਲਈ ਕੋਈ ਬਾਥਰੂਮ ਦੀ ਫੈਸਿਲਿਟੀ ਆ। ਕੀ ਅਸੀਂ ਇਨਸਾਨ ਨਹੀਂ? ਅਸੀਂ ਇੱਕ ਯੂਰਿਨ ਕਰਨਾ ਹੋਵੇ ਤਾਂ ਸਾਨੂੰ ਇੱਥੇ ਜਗ੍ਹਾ ਨਹੀਂ ਮਿਲਦੀ। ਤੁਸੀਂ ਸਾਨੂੰ ਪੁੱਛੋ ਵੀ ਅਸੀਂ ਬਾਥਰੂਮ ਜਾਣਾ, ਅਸੀਂ ਸ਼ਰਮਸਾਰ ਹੋ ਕੇ ਕਹਾਂਗੇ, ਭਾਜੀ ਲਾਈਨਾਂ ਤੇ ਜਾਇਓ। ਇਹ ਸਰ ਹਲਕਾ ਆਤਮ ਨਗਰ ਦੇ ਵਿੱਚ ਏਰੀਆ ਪੈਂਦਾ, ਬੱਸ ਅੱਡੇ ਪੁਲ ਥੱਲੇ। ਸਾਨੂੰ 2011 ਚ ਦੁਕਾਨਾਂ ਅਲਾਟ ਹੋਈਆਂ ਸੀਗੀਆਂ, ਪਰ ਸਾਡੀ ਸਾਰ ਕਿਸੇ ਨੇ ਨਹੀਂ ਲਈ। ਹਾਂ, ਸਾਡੇ ਐਮਐਲਏ ਸਾਹਿਬ ਨੇ ਸਾਡਾ ਮੁੱਦਾ ਵਿਧਾਨ ਸਭਾ ਚੱਕਿਆ ਕਿਰਾਏ ਦਾ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਵੀ ਸਾਨੂੰ ਉਮੀਦ ਵੀ ਉਹਨਾਂ ਤੋਂ ਹੀ ਹੈ ਵੀ ਸ਼ਾਇਦ ਆਉਣ ਵਾਲੇ ਵਕਤ ਦੇ ਵਿੱਚ ਸਾਡੇ ਤੇ ਕੋਈ ਨਜ਼ਰ ਪਾਊਗਾ ਤੇ ਸਾਡੇ ਸਾਰੇ ਮਸਲੇ ਹੱਲ ਹੋਣਗੇ।
ਸਰ, ਡੰਪ ਇਹ ਪਹਿਲਾਂ ਤੋਂ ਸੀਗਾ ਇੱਥੇ ਜਾਂ
ਭਾਜੀ, ਜਦੋਂ ਦੁਕਾਨਾਂ ਅਲਾਟ ਹੋਈਆਂ ਸੀਗੀਆਂ, ਡੰਪ ਦਾ ਵਾਅਦਾ ਕੀਤਾ ਗਿਆ ਸੀ ਸਰਕਾਰ ਵੱਲੋਂ ਵੀ ਇਹ ਡੰਪ ਚੱਕਿਆ ਜਾਊਗਾ। ਅੱਜ ਕੰਪੈਕਟਰ ਦਾ ਅਸੀਂ ਦਰਖਾਸਤਾਂ ਦੇ ਦੇ ਕੇ ਕੰਪੈਕਟਰ ਚਾਲੂ ਹੋਣ ਦੀ ਹਾਲਤ ਦੇ ਵਿੱਚ ਹੈਗਾ, ਬਟ ਅਸੀਂ ਆਹ ਜਿਹੜਾ ਰਸਤਾ ਪਿੱਛੇ ਡੰਪ ਦੇਖ ਰਹੇ ਹੋ ਤੁਸੀਂ, ਅਸੀਂ ਇੱਥੋਂ ਦੀ ਮਾਡਲ ਟਾਊਨ ਨੂੰ ਰਸਤਾ ਕੱਢਣਾ ਚਾਹੁੰਦੇ ਹਾਂ ਵੀ ਟ੍ਰੈਫਿਕ ਨਿਕਲੂਗੀ, ਚੌਂਕ ਦਾ ਰਸ਼ ਵੀ ਘਟੂਗਾ ਔਰ ਸਾਫ਼ ਸਫਾਈ ਹੋਊਗੀ। ਆਪਾਂ ਕਹਿੰਦੇ ਹਾਂ ਸਿਹਤਮੰਦ ਪੰਜਾਬ, ਆਪਾਂ ਕਹਿੰਦੇ ਹਾਂ ਸਾਫ਼ ਪੰਜਾਬ, ਆਪਾਂ ਕਹਿੰਦੇ ਹਾਂ ਵੀ ਕਲੀਨਿਕ ਬਣਾ ਰਹੇ ਆ। ਤੁਸੀਂ ਐਂ ਕਰੋ, ਸਵੱਛ ਭਾਰਤ ਕਹਿੰਦੇ ਆ, ਮੋਦੀ ਸਾਹਿਬ ਕਹਿੰਦੇ ਆ ਸਵੱਛ ਭਾਰਤ ਬਣਾਉਣਾ। ਮੋਦੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਆ ਕੇ ਅਸੀਂ ਗੰਦਗੀ 'ਚ ਬੈਠੇ ਹਾਂ ਲੁਧਿਆਣੇ ਸ਼ਹਿਰ ਦੇ ਮੇਨ ਕਰੀਮ ਏਰੀਆ ਦੇ ਵਿੱਚ, ਇਹ ਮੇਨ ਏਰੀਆ ਲੁਧਿਆਣੇ ਦਾ, ਇਹਦੇ ਵੱਲ ਝਾਕੋ ਮਾੜਾ ਜਿਹਾ ਵੀ ਕਿੱਦਾਂ ਗੰਦਗੀ ਪੈ ਰਹੀ ਆ। ਆਹ ਸਾਹਮਣੇ ਭਾਈ ਝੁੱਗੀ ਵਾਲੇ ਵੀ ਦੇਖੋ, ਇਹ ਝੁੱਗੀ ਵਾਲੇ ਸਾਰੇ ਸਾਰੇ ਸਵੇਰੇ ਇੱਥੇ ਸਟੂਲ ਕਰਕੇ ਜਾਂਦੇ ਆ। ਸਾਨੂੰ ਇੱਥੇ ਪੈਰ ਰੱਖਣਾ ਔਖਾ। ਸਾਡੇ ਲਈ ਕੋਈ ਪਾਰਕਿੰਗ ਨਹੀਂ, ਸਾਡੇ ਲਈ ਕੋਈ ਬਾਥਰੂਮ ਨਹੀਂ, ਸਾਡੇ ਲਈ ਕੋਈ ਗੰਦਗੀ ਦੀ ਸਫਾਈ ਨਹੀਂ ਤੇ ਅਸੀਂ ਕਿਰਾਏ ਦਈਏ।
ਦੁਕਾਨਦਾਰੀ ਤੇ ਵੀ ਅਸਰ ਪੈਂਦਾ ਇਸ
ਭਾਜੀ, ਦੁਕਾਨਦਾਰੀ ਕਿੱਡੀ ਮਿੱਟੀ ਹੋ ਚੁੱਕੀ ਹੈ।
ਤੁਸੀਂ ਐ ਕਰੋ, 10 ਮਿੰਟ ਤੁਸੀਂ ਗੱਡੀ ਲੈਣ ਆਓਗੇ, ਘੰਟਾ ਲੱਗੂ ਗੱਡੀ ਲੈਣ ਵਾਸਤੇ। ਤੁਸੀਂ 10 ਮਿੰਟ ਰੁਕ ਕੇ ਦਿਖਾ ਦਿਓ ਮੈਨੂੰ ਇੱਥੇ। ਤੁਸੀਂ ਸਾਰੇ ਭਰਾ ਖੜੇ ਹੀ ਹੋ, ਮਾੜਾ ਦੱਸੋ ਕਿੱਦਾਂ ਦੇ ਮਹਿਸੂਸ ਕਰ ਰਹੇ ਹੋ ਤੁਸੀਂ?
ਪ੍ਰਭੂ ਜੀ ਰਹਿ ਰਹੇ ਹੋ, ਮਜਬੂਰੀ ਹੈ।
ਭਾਜੀ, ਮਜਬੂਰੀ ਹੈ, ਰੋਟੀ ਖਾਣੀ ਹੈ, ਰੋਜੀ ਰੋਟੀ ਕਿੱਥੇ ਖਾਈਏ ਜਾ ਕੇ? ਅਸੀਂ ਹੁਣ ਭੀਖ ਮੰਗੀਏ?
ਨਹੀਂ, ਕੰਪੈਕਟਰ ਲੱਗਿਆ ਕੁਝ ਮਤਲਬ?
ਭਾਜੀ, ਕੰਪੈਕਟਰ ਲੱਗਿਆ, ਮੇਰੀ ਗੱਲ ਵੀ ਚੱਲ ਰਹੀ ਹੈ ਉਹਨਾਂ ਨਾਲ। ਉਹਨਾਂ ਨੇ ਸਾਨੂੰ ਕਿਹਾ ਵੀ ਹਫਤੇ ਵਿੱਚ ਕੰਪੈਕਟਰ ਚਲਾ ਦਿਆਂਗੇ, ਪਰ ਸਾਡੀ ਮੰਗ ਆ ਕੰਪੈਕਟਰ ਚੱਕਣ ਤੋਂ ਬਾਅਦ ਜਿਹੜਾ ਬਾਹਰਲੇ ਏਰੀਆ ਤੋਂ ਗੰਦ ਆ ਕੇ ਤੇ ਸਿੱਟਿਆ ਜਾਂਦਾ, ਅਸੀਂ ਉਹ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਦੂਜੀ ਗੱਲ, ਜਿਹੜਾ ਵੀ ਇੱਥੇ ਬੰਦਾ ਇਸ ਡੰਪ ਦੇ ਬਾਅਦ ਸਾਨੂੰ ਸੜਕ ਬਣਾ ਕੇ ਦਿੱਤੀ ਜਾਵੇ, ਰਸਤਾ ਕੱਢ ਕੇ ਦਿੱਤਾ ਜਾਵੇ, ਪਾਰਕਿੰਗ ਜਗ੍ਹਾ ਦਿੱਤੀ ਜਾਵੇ। ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਬੇਸਿਕ ਨੀਡ ਆ, ਸਾਨੂੰ ਬਾਥਰੂਮ ਦੀ ਫੈਸਿਲਿਟੀ ਦਿੱਤੀ ਜਾਵੇ। ਫਿਰ ਅਸੀਂ ਕਿਰਾਏ ਵੀ ਦੇਣ ਨੂੰ ਤਿਆਰ ਆ, ਬਟ ਉਹੀ ਦੇਵਾਂਗੇ ਜੋ ਕਿਰਾਇਆ ਬਣਦਾ ਆ।
ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਤੁਹਾਡੀ?
ਮੇਰੀ ਸਰ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ ਇਸ ਬਾਰੇ, ਉਹਨਾਂ ਨੂੰ ਸਾਨੂੰ ਪੋਜ਼ਿਟਿਵ ਰਿਸਪੌਂਸ ਵੀ ਦਿੱਤਾ। ਉਹਨਾਂ ਨੇ ਸਾਡੇ ਬਾਜ਼ਾਰ ਦੀ ਗੱਲ ਵਿਧਾਨ ਸਭਾ 'ਚ ਰੱਖੀ ਆ, ਤਾਂ ਸਾਡੇ ਬਾਰੇ ਸੋਚ ਵੀ ਰਹੇ ਹੋਣਗੇ, ਸਾਨੂੰ ਉਮੀਦ ਆ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿ ਰਹੇ ਹੋ, ਐਮਐਲਏ ਨੂੰ ਕਹਿ ਰਹੇ
ਮੈਂ ਸਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮਿਲਿਆ ਜੀ, ਉਹਨਾਂ ਨੂੰ ਮੈਂ ਮੰਗ ਪੱਤਰ ਰਵਿੰਦਰ ਗਰਗ ਜੀ ਨੂੰ ਵੀ ਦੇ ਕੇ ਆਇਆ ਅੱਜ ਤੋਂ ਹਫਤਾ ਪਹਿਲੇ।
ਹੋ? ਹਾਂ।
ਕੱਲ ਮੇਰੀ ਗੱਲ ਹੋਈ, ਐਸਡੀਓ ਸਾਹਿਬ ਦਾ ਫੋਨ ਵੀ ਆਇਆ ਵੀ ਅਸੀਂ ਲੋਕੇਸ਼ਨ ਦੇਖਣ ਆ ਰਹੇ ਹਾਂ। ਇਹ ਗੱਲਾਂ ਸਰ ਚੱਲਦੀਆਂ ਰਹਿਣੀਆਂ।
ਸਰ, ਕਿੰਨੇ ਦੁਕਾਨਦਾਰਾਂ ਕੋਲ ਟੋਟਲ ਇੱਥੇ ਕਿੰਨੀ ਦੁਕਾਨਾਂ ਨੇ?
ਮਹੀਨਾ ਟੋਟਲ ਇੱਥੇ ਹੈਗੇ ਜੀ ਤਕਰੀਬਨ ਤਕਰੀਬਨ 60 ਦੁਕਾਨਦਾਰ ਨੇ ਜੀ, ਘੱਟੋ ਘੱਟ 5000 ਬੰਦਾ ਇਸ ਬਾਜ਼ਾਰ ਨਾਲ ਜੁੜਿਆ ਹੋਇਆ ਹੈ। ਇਹਦੇ ਇਲਾਵਾ ਵੀ ਤੇ ਗਿੱਲ ਰੋਡ ਵਾਲਾ ਵੀ। ਸਾਡਾ ਬਾਜ਼ਾਰ ਇੱਕੋ ਹੀ ਆ, ਕੋਈ ਫਰਕ ਨਹੀਂ ਹੈਗਾ ਸਾਡੇ ਬਾਜ਼ਾਰ ਦੇ ਵਿੱਚ। ਬਟ ਇਸ ਬਾਜ਼ਾਰ ਦੇ ਵਿੱਚ ਘੱਟੋ ਘੱਟ ਵੀ 500-600 ਬੰਦਾ ਜਿਹੜਾ ਰੋਜ਼ ਆਂਦਾ, ਉਹਦੇ ਲਈ ਕੋਈ ਫੈਸਿਲਿਟੀ ਨਹੀਂ ਹੈਗੀ ਗੰਦਗੀ ਤੋਂ ਇਲਾਵਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਹੈ ਸਰ, ਸਾਨੂੰ ਪਹਿਲੇ ਤਾਂ ਡੰਪ ਚੁਕਾਇਆ ਜਾਵੇ, ਸਾਨੂੰ ਬਦਬੂ ਤੋਂ ਰਾਹਤ ਮਿਲੇ, ਬਿਮਾਰੀਆਂ ਤੋਂ ਰਾਹਤ ਮਿਲੇ। ਡੰਪ ਚੁਕਾ ਕੇ ਇਧਰੋਂ ਮਾਡਲ ਟਾਊਨ ਨੂੰ ਰਸਤਾ ਕੱਢਿਆ ਜਾਵੇ, ਕੰਪੈਕਟਰ ਚਾਲੂ ਹਾਲਤ 'ਚ ਕੀਤਾ ਜਾਵੇ। ਤੀਸਰੀ ਗੱਲ ਜਿਹੜੀ ਬੇਸਿਕ ਆ, ਸਾਨੂੰ ਬਾਥਰੂਮ ਸਾਡੇ ਮੁਤਾਬਕ ਬਣਾ ਕੇ ਦਿੱਤੇ ਜਾਣ, ਅਸੀਂ ਮੇਨਟੇਨੈਂਸ ਵੀ ਆਪ ਕਰਾਂਗੇ ਉਸ ਚੀਜ਼ ਦੀ।
ਠੀਕ ਹੈ ਜੀ।
ਨਾਮ ਅਵਤਾਰ ਸਿੰਘ ਆ ਜੀ।
ਕਿੱਥੇ ਦੁਕਾਨ ਹੈ ਤੁਹਾਡੀ?
ਦੁਕਾਨ ਹੈਗੀ ਜੀ ਮੇਰੀ ਡੰਪ ਤੋਂ ਦੋ ਦੁਕਾਨਾਂ ਛੱਡ ਕੇ ਆ ਜੀ।
ਕੀ ਹਾਲਾਤ ਹੈ ਇੱਥੇ?
ਹਾਲਾਤ ਇੱਥੇ ਬਹੁਤ ਮਾੜੇ ਆ ਜੀ। ਸਾਨੂੰ ਤਾਂ ਕੁੜੀ ਪੱਥਰੀਆਂ ਬਹੁਤ ਬਣ ਚੁੱਕੀਆਂ ਜੀ। ਅਸੀਂ ਕਈ ਵਾਰੀ ਦਵਾਈਆਂ ਵੀ ਲੈ ਚੁੱਕੇ ਆ, ਗਲੇ ਸਾਡੇ ਖਰਾਬ ਰਹਿੰਦੇ ਆ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਇਹ ਕਰਨਾ ਚਾਹੁੰਦੇ ਆ ਕਿ ਸਾਨੂੰ ਇਹ ਲਾਰਾ ਲਾ ਕੇ ਲਿਆਏ ਸੀ ਜੀ ਕਿ ਉਰੇ ਤੋਂ ਬਹੁਤ ਛੇਤੀ ਡੰਪ ਘਰੋਂ ਘਰ ਕੂੜਾ ਚੱਕਾ ਜਾਊਗਾ। ਇਹਦੇ ਜਿਹੜੇ ਸਾਬਕਾ ਐਮਐਲਏ ਆ, ਐਮਪੀ ਹੈਗੇ ਆ, ਕਿਸੇ ਨੇ ਤੁਹਾਨੂੰ ਧਿਆਨ ਨਹੀਂ ਦਿੱਤਾ ਜੀ। ਹੁਣ ਆ ਸ਼ੇਰ ਐਮਐਲਏ ਆਇਆ ਜੀ, ਇਹ ਸਾਡੀ ਬਹੁਤ ਸੁਣਵਾਈ ਕਰ ਰਿਹਾ ਜੀ। ਇਹ ਸਾਡੀ ਵਿਧਾਨ ਸਭਾ 'ਚ ਨੇ ਮੁੱਦਾ ਵੀ ਚੱਕਿਆ ਜੀ ਕਿਰਾਏ ਦਾ ਜੀ। ਕਿਰਾਏ ਸਾਡੇ ਇਹਨਾਂ ਫੁੱਲ ਵਧਾ ਦਿੱਤੇ ਆ ਜੀ। ਅਸੀਂ ਕਿਰਾਏ ਦੇਣ ਨੂੰ ਤਿਆਰ ਆ, ਅਸੀਂ ਕਿਰਾਏ ਤੋਂ ਨਹੀਂ ਭੱਜਦੇ ਜੀ।
ਫੈਸਿਲਿਟੀ ਨਹੀਂ ਹੈ।
ਸਾਨੂੰ ਕੋਈ ਫੈਸਿਲਿਟੀ ਦਿੱਤੀ ਜਾਵੇ। ਜੇ ਤੇ ਮੂਤ ਕਰਨਾ ਹੋਵੇ ਤਾਂ ਅਸੀਂ ਤੰਗ ਹੋ ਜਾਂਦੇ ਆ ਜੀ। ਕਿਸੇ ਨੂੰ ਲੈਟਰਿੰਗ ਬਾਥਰੂਮ ਆ ਜਾਏ ਤਾਂ ਲੱਭਣ ਜਾਂਦਾ ਜਗ੍ਹਾ, ਕਿੱਥੇ ਜਾਈਏ ਜੀ?
ਉਹਨੂੰ ਲਾਈਨਾਂ ਤੇ ਬਿਠਾਉਣਾ ਪੈਂਦਾ ਜੀ, ਲਾਈਨਾਂ ਤੇ ਬੈਠੋ।
ਇਹ ਲਾਈਨਾਂ ਤੇ ਜਾਂਦੇ ਜੀ। ਇੱਥੇ ਇੱਕ ਲੇਡੀਜ਼ ਆਈ ਜੀ, ਕੱਲ੍ਹ ਪਰਸੋਂ ਦੀ ਗੱਲ ਆ ਜੀ। ਅਸੀਂ ਉਹਨੂੰ ਕੀ ਕਹੋ, ਕਹਿੰਦੇ ਬਾਥਰੂਮ ਇੱਥੇ ਕਿੱਥੇ ਆ ਜੀ? ਅਸੀਂ ਉਹਨੂੰ ਕੀ ਕਹੀਏ ਜਿੱਥੇ ਬਾਥਰੂਮ ਹੈ ਹੀ ਨਹੀਂ ਜੀ। ਅਸੀਂ ਬਹੁਤ ਸ਼ਰਮਸਾਰ ਇੱਥੇ ਹੋ ਰਹੇ ਹਾਂ ਜੀ। ਸਾਡੀ ਐਮਐਲਏ ਨੂੰ ਸਾਹਿਬ ਨਾਲ ਸਾਡੀ ਬਹੁਤ ਹੈਲਪ ਕਰ ਰਿਹਾ ਜੀ। ਸਾਨੂੰ ਉਮੀਦ ਵੀ ਉਹਨਾਂ ਤੋਂ ਪੂਰੀ ਹੈ ਜੀ ਤੇ ਸਰਕਾਰ ਤੋਂ ਅਸੀਂ ਬਹੁਤ ਫੁੱਲ ਉਮੀਦ ਲਾਈ ਬੈਠੇ ਹਾਂ ਕਿ ਜਿਹੜੀ ਅਕਾਲੀ ਸਰਕਾਰ।
ਨਹੀਂ, ਆਉਣ ਵਾਲੇ ਟਾਈਮ 'ਚ ਜਿਵੇਂ ਇਲੈਕਸ਼ਨ ਵੀ ਆ ਰਹੇ ਆ, ਸਰਕਾਰ ਨੂੰ ਪੂਰੀ ਤਰ੍ਹਾਂ ਧਿਆਨ ਦੇਣਾ ਚਾਹੀਦਾ, ਉਹਨੂੰ ਕੀ ਕਹਿੰਦੇ ਹੋ?
ਹਾਂਜੀ। ਸਰਕਾਰ ਦੇ ਸਾਨੂੰ ਦੇਖੋ ਜੀ, ਐਮਐਲਏ ਸਾਹਿਬ ਸਾਡਾ ਪੂਰਾ ਧਿਆਨ ਦੇ ਰਿਹਾ। ਜਦ ਹੁਣ ਜੇ ਅਸੀਂ ਉਹਨਾਂ ਕੋਲ ਗਏ ਹਾਂ ਜੀ, ਉਹਨਾਂ ਨੂੰ ਮਿਲਿਆ ਜੀ, ਉਹਨਾਂ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਆ ਜੀ। ਵਿਧਾਨ ਸਭਾ ਦੇ ਵਿੱਚ ਉਹਨਾਂ ਮੁੱਦਾ ਵੀ ਚੱਕਿਆ ਜੀ, ਸਪੀਕਰ ਸਾਹਿਬ ਅੱਗੇ ਮੁੱਦਾ ਵੀ ਚੱਕਿਆ ਜੀ। ਤੇ ਜਿਹੜੇ ਹੁਣ ਜਿਹੜੇ ਕਾਰਪੋਰੇਸ਼ਨ ਜਿਹੜੇ ਬੰਦੇ ਆ ਜੀ, ਉਰੇ ਲੰਘਦੇ ਆ ਜੀ, ਇਹਨਾਂ ਨੂੰ ਕਈ ਵਾਰ ਇਹਨਾਂ ਨੂੰ ਅਸੀਂ ਕਹਿ ਵੀ ਚੁੱਕੇ ਆ ਜੀ, ਪਰ ਸਾਡੇ ਲਈ ਇਹਨਾਂ ਕੋਈ ਧਿਆਨ ਨਹੀਂ ਦਿੱਤਾ ਜੀ। ਆਹ ਗੰਦ ਦੇਖ ਲਓ, ਮੁਰਗਿਆਂ ਦੇ ਮੀਟ ਮੂਟ ਉਰੇ ਸੜ ਜਾਂਦੇ, ਜਿਹੜੇ ਮੀਟ ਸੜਦੇ ਸੜ ਜਾਂਦਾ ਗਲਾ ਜੀ। ਅਸੀਂ ਬਹੁਤ ਪਰੇਸ਼ਾਨ, ਅੱਖਾਂ ਸਾਡੀਆਂ ਬਹਿ ਗਈਆਂ ਜੀ।
ਕੰਮਕਾਰ ਸਾਡੇ ਠੰਡੇ ਹੋ ਗਿਆ ਜੀ।
ਠੀਕ ਹੈ।
ਜਦ ਵੀ ਮੀਂਹ ਪੈਂਦਾ ਜੀ, ਉਰੇ ਲਾਈਨ ਲੱਗ ਜਾਂਦੀ ਹੈ ਪਾਣੀ ਦੀ, ਪਾਣੀ ਬਹੁਤ ਖੜਦਾ ਜੀ ਉਰੇ, ਔਰ ਪਾਣੀ ਸੜਿਆਂ ਮਾਰੇ ਉਰੇ ਲੈਟਰਿੰਗ ਬਾਥਰੂਮ ਟੱਟੀਆਂ ਉਰੇ ਕਰਦੇ ਆ ਸੜਕਾਂ ਦੇ ਝੁੱਗੀ ਵਾਲੇ।
ਪੁੱਲ ਕਿਹੜਾ ਜੀ ਇਹ?
ਇਹ ਪੁੱਲ ਹੈਗਾ ਜੀ ਆਤਮ ਚਤਰਪਾਲ ਸਿੰਘ ਵਾਲਾ ਪੁੱਲ ਆ, ਬੱਸ ਸਟੈਂਡ ਤੋਂ ਜਿਹੜਾ ਜਾਂਦਾ ਜੀ ਪੁੱਲ।
ਠੀਕ ਹੈ।
ਤੇ ਸਾਨੂੰ ਬਹੁਤ ਉਮੀਦ ਹੈ ਜੀ ਤੇ ਕੀਤਾ ਜਾ ਸਾਡਾ ਹੱਲ।
ਠੀਕ ਹੈ ਜੀ, ਠੀਕ।